ਚਾਓ ਚਾਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਦੋਂ ਤੱਕ ਮੈਂ ਇਟਲੀ ਨਹੀਂ ਸੀ ਆਈ, ਮੈਨੂੰ ਲੱਗਦਾ ਸੀ ਪਤਾ ਨਹੀਂ ਇਟਲੀ ਕਿੱਦਾਂ ਦੀ ਆ, ਹੈ ਨਾ, ਉੱਥੇ ਕੀ ਹੋਣਾ ਆ, ਕਿੱਦਾਂ। ਅਤੇ ਕਿਉਂਕਿ ਇੰਡੀਆ ਵੀ ਜਦੋਂ ਕੋਈ ਜਾਂਦਾ ਸੀ, ਇਹੀ ਸੁਣਿਆ ਸੀ ਜੀ ਖੇਤੀ ਦਾ ਕੰਮ ਕਰਦੇ, ਹੈ ਨਾ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਇਟਲੀ ਵਿੱਚ ਬਸ ਖੇਤ ਹੀ ਖੇਤ ਆ, ਖੇਤ ਹੀ ਖੇਤ ਆ, ਕਿ ਉੱਥੇ ਹੋਰ ਕੋਈ ਕੰਮ ਨਹੀਂ ਹੈਗਾ, ਹੈ ਨਾ। ਅਤੇ ਪਰ ਜਦੋਂ ਹੁਣ ਮੈਂ ਇਟਲੀ ਆਈ, ਇੱਥੇ ਆ ਕੇ ਦੇਖਿਆ ਇਟਲੀ ਤਾਂ ਬਹੁਤ ਸੋਹਣੀ ਆ, ਹਰ ਪਾਸੇ ਗਰੀਨਰੀ ਆ, ਲੋਕ ਬਹੁਤ ਚੰਗੇ ਆ, ਬਹੁਤ ਹੈਲਪਫੁੱਲ ਆ, ਹੈ ਨਾ। ਵੈਸੇ ਵੀ ਇਟਲੀ ਦੇਖਣ ਨੂੰ ਵੀ ਉੱਥੇ ਹਿਸਟੋਰੀਕਲ ਪਲੇਸਿਸ ਬਹੁਤ ਜ਼ਿਆਦੀਆਂ ਆ, ਬਹੁਤ ਸੋਹਣਾ ਇਟਲੀ, ਜਿੱਦਾਂ ਵੈਨਿਸ ਆ, ਰੋਮਾ ਆ, ਇਹ ਤਾਂ ਚਲੋ ਫੇਮਸ ਸ਼ਹਿਰ ਆ, ਮਿਲਾਨ ਹੋ ਗਿਆ। ਬਾਕੀ ਤੁਸੀਂ ਆਮ ਵੀ ਛੋਟੇ ਛੋਟੇ ਕਿਸੇ ਪਿੰਡ 'ਚ ਵੀ ਜਾ ਕੇ ਦੇਖੋ ਤਾਂ ਬਹੁਤ ਸੋਹਣੇ ਆ। ਤੁਹਾਨੂੰ ਹਰ ਥਾਂ ਛੋਟੀ ਜਿਹੀ ਨਹਿਰ ਮਿਲੂਗੀ, ਉੱਥੇ ਲੋਕ ਸ਼ਾਮ ਸਵੇਰੇ ਸੈਰ ਕਰਦੇ ਆ, ਬੜੀ ਸ਼ਾਂਤੀ ਜਿਹੀ ਆ, ਹੈ ਨਾ, ਬਹੁਤ ਵਧੀਆ ਆ। ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਕਿ ਇੱਥੇ ਖਰਚੇ ਬਹੁਤ ਘੱਟ ਨੇ। ਜਿੱਦਾਂ ਜੇ ਆਪਣੀ ਫੈਮਿਲੀ ਦਾ ਇੱਕ ਮੈਂਬਰ ਕਮਾਈ ਕਰਦਾ ਤਾਂ ਬਾਕੀ ਸਾਰੇ ਬੈਠ ਕੇ ਹੀ ਇੱਥੇ ਖਾਂਦੇ ਆ, ਹੈ ਨਾ, ਕਿਉਂਕਿ 8 ਘੰਟੇ ਦਾ ਕੰਮ ਹੁੰਦਾ ਆ। ਘਰ ਦੇ ਰੈਂਟ ਬਹੁਤ ਘੱਟ, 450, 500 ਯੂਰੋ 'ਚ ਤਿੰਨ ਕਮਰੇ, ਦੋ ਕਮਰੇ ਵਾਲਾ ਘਰ ਮਿਲ ਜਾਂਦਾ, ਹੈ ਨਾ, ਇਨਾਫ ਆ ਆਪਣੇ ਲਈ। ਅਤੇ ਬਾਕੀ ਤੇਲ ਪਾਣੀ ਦੇ ਵੀ ਖਰਚੇ ਘੱਟ ਹੀ ਨੇ, ਵਧੀਆ ਆ ਇੱਥੇ। ਇੱਥੇ ਮੋਸਟਲੀ ਮੈਂ ਇਹੀ ਦੇਖਿਆ ਕਿ ਸਾਰੇ 5 ਜਾਂ 6 ਦਿਨ 8 ਘੰਟੇ ਕੰਮ ਕਰਦੇ ਆ, ਸੱਤਵੇਂ ਦਿਨ ਐਤਵਾਰ ਸਾਰੇ ਗੁਰਦੁਆਰਾ ਸਾਹਿਬ ਹੁੰਦੇ ਆ। ਅਤੇ ਬਹੁਤ ਵਧੀਆ ਕੰਟਰੀ ਆ। ਜਾਣੀ ਜਿੱਦਾਂ ਮੈਂ ਇੰਡੀਆ ਤੋਂ ਸੋਚਦੀ ਸੀ ਵੀ ਜੇ ਮੈਂ ਇਟਲੀ ਗਈ, ਉੱਥੇ ਖੇਤ ਹੀ ਖੇਤ, ਖਰੇ ਖੇਤੀ ਦਾ ਕੰਮ ਕਰਨਾ ਪੈਣਾ ਜਾਂ ਕਿੱਦਾਂ, ਹੈ ਨਾ, ਇੱਦਾਂ ਦਾ ਕੁਛ ਨਹੀਂ, ਬਹੁਤ ਵਧੀਆ ਆ ਅਤੇ ਲੋਕ ਬਹੁਤ ਹੈਲਪਫੁੱਲ ਆ। ਬਸ ਇਹ ਆ ਕਿ ਜਦੋਂ ਤੁਸੀਂ ਇਟਲੀ ਆਉਣਾ ਆ ਅਤੇ ਜੇ ਤੁਹਾਡੇ ਕੋਲ ਇੰਡੀਆ ਟਾਈਮ ਆ, ਥੋੜ੍ਹੀ ਬੇਸਿਕ ਇਟਾਲੀਅਨ ਸਿੱਖ ਕੇ ਆਓ। ਜੇ ਇੱਥੇ ਆਉਂਦੇ, ਇੱਥੇ ਆ ਕੇ ਵੀ ਤੁਸੀਂ ਸਿੱਖੋ ਇਟਾਲੀਅਨ, ਸੋ that ਜਦੋਂ ਤੁਸੀਂ ਬਾਹਰ ਨਿਕਲਦੇ ਆ ਤੁਸੀਂ ਕਮਿਊਨੀਕੇਟ ਕਰ ਸਕੋ। ਇਹ ਲੋਕੀ ਲੰਘਦੇ ਵੜਦੇ ਸਾਰੇ ਇੱਕ ਦੂਸਰੇ ਨੂੰ ਚਾਓ ਕਰਕੇ ਲੰਘਦੇ, ਆਪਾਂ ਨੂੰ ਵੀ ਇਹ ਬੁਲਾਉਂਦੇ ਆ, ਹੈ ਨਾ, ਤਾਂ ਕਿ ਆਪਾਂ ਇਹਨਾਂ ਨੂੰ ਬੁਲਾ ਸਕੀਏ, ਵਧੀਆ ਤਰ੍ਹਾਂ ਆਪਣੀ ਜ਼ਿੰਦਗੀ ਜੀ ਸਕੀਏ। ਸੋ ਇਟਾਲੀਅਨ ਜ਼ਰੂਰ ਸਿੱਖੋ ਤੁਸੀਂ।